ਰਾਜ ਕਰਦਾ ਨਾ ਬੈਠ ਕੇ, ਇਸ ਤਰ੍ਹਾਂ ਖਾਲਸਾ ਵੀ ਰਾਜ ਕਰੇਗਾ।
ਰੂਪ ਰੰਗ ਸਭ ਛਿਪੈਂਗੀ, ਦੀਪ ਸਿੰਘ ਨਰ ਰੰਗ।
ਤੋ ਇਸ ਤਰੀਕੇ ਨਾਲ ਮਹਾਰਾਜ ਕਹਿਣ ਲੱਗੇ, ਤੁਰਕਾਂ ਪਠਾਣਾਂ ਦੇ ਰਾਜ ਸਾਜ ਦੇ ਪੁਰਾਣੇ ਰੂਪ ਰੰਗ ਸਾਰੇ ਜਿਤਨੇ ਵੀ ਨੇ ਉਹ ਛੁਪ ਜਾਣਗੇ। ਨਵੀਨ ਰੰਗ ਦੇ ਸਿੰਘਾਂ ਦਾ ਦੀਪ ਤੇਜ ਪ੍ਰਤਾਪ ਫੈਲੇਗਾ। ਕਹਿੰਦੇ ਮੈਂ ਤਾਂ ਉਸ ਵਕਤ ਜੋਤੀ ਜੋਤ ਸਮਾ ਜਾਵਾਂਗਾ। ਇਹ ਦੀਪ ਤੋਂ ਭਾਵ ਕੁਛ ਇਉਂ ਵੀ ਅਨੁਮਾਨ ਲਾਉਂਦੇ ਨੇ ਸੌ ਸਾਖੀ ਵਾਲੇ ਕਿ ਅਖੀਰ ਰਾਜਾ ਦਲੀਪ ਸਿੰਘ ਹੋਇਆ ਜਿਵੇਂ, ਇਸ ਤਰ੍ਹਾਂ ਕਹਿੰਦੇ ਇਹ ਸਾਰੇ ਰਾਜ ਕਰਨਗੇ।
ਜੋਤੀ ਜੋਤ ਸਮਾਇ ਕਰ ਲੋਹੇ ਛੋ ਭੁਜੰਗ।
ਅਸੀਂ ਤਾਂ ਜੋਤੀ ਜੋਤ ਸਮਾ ਜਾਵਾਂਗੇ, ਪਰ ਆਪਣੇ ਭੁਜੰਗੀਆਂ ਨੂੰ ਭਾਵ ਖਾਲਸੇ ਨੂੰ ਲੋਹੇ ਦੀ ਛੋਹ ਲਾ ਜਾਵਾਂਗਾ, ਭਾਵ ਜੋ ਸਭੋ ਕੁਝ ਕਰਨਗੇ, ਜੋ ਮੈਦਾਨੇ ਜੰਗ ਦੇ ਵਿੱਚ ਸ਼ਸਤਰ ਖੜਕਾਉਣਗੇ।
ਕੋ ਦਿਨ ਖਾਹੇ ਸਹੀ ਲਾਪਰ ਅਰ ਕਸ਼ਮੀਰ।
ਸੋ ਕੋਈ ਦਿਨ ਆਵੇਗਾ, ਐਸਾ ਸਮਾਂ ਆਵੇਗਾ, ਭਾਵ ਖਾਲਸਾ ਲਾਪਰ ਲਾਹੌਰ ਦਾ ਤੇ ਕਸ਼ਮੀਰ ਦਾ ਮਾਮਲਾ ਖਾਵੇਗਾ।
ਸਾਧੇਗਾ ਸੋ ਖਾਲਸਾ ਹੋਏ ਮਮ ਦਸਤਗੀਰ।
ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਹੈ ਖਾਲਸਾ। ਖਾਲਸੇ ਦਾ ਤੁਹਾਨੂੰ ਭਾਵ ਅਰਥ ਦੱਸਿਆ ਹੈ। ਸੋ ਖਾਲਸਾ ਹੋਏ ਮਮ ਦਸਤੰਗੀਰ। ਇਹ ਜਿਹੜਾ ਜਿੰਨਾ ਵੀ ਤੁਹਾਨੂੰ ਖਾਲਸੇ ਦਾ ਅੱਖਰ ਦੱਸਿਆ, ਕਹਿੰਦੇ ਉਹ ਖਾਲਸਾ ਮੁਲਕ ਨੂੰ ਸਾਧੇਗਾ, ਮੇਰੀ ਉਸ ਨੂੰ ਦਸਤਗੀਰੀ ਹੋਵੇਗੀ।
ਅਹਿ ਗੁਰੂ ਕਾ ਖਾਲਸਾ ਗੁਰੂ ਖਾਲਸਾ ਹੋਏ।
ਮਹਾਰਾਜ ਕਹਿੰਦੇ ਖਾਲਸਾ ਗੁਰੂ ਦਾ ਹੈ ਅਤੇ ਗੁਰੂ ਖਾਲਸਾ ਰੂਪ ਹੈ, ਦੋਨੋਂ ਇੱਕੋ ਨੇ ਆਪਸ ਵਿੱਚ। ਮੈਂ ਖਾਲਸੇ ਵਿੱਚ ਵਰਤਦਾ, ਖਾਲਸਾ ਮੇਰੇ ਵਿੱਚ, ਆਪਸੀ ਸਾਡਾ ਇੰਨਾ ਸੰਬੰਧ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ, ਪਾਣੀ ਵਿੱਚ ਪਾਣੀ ਮਿਲਿਆ ਹੋਇਆ, ਇਸ ਤਰ੍ਹਾਂ ਖਾਲਸਾ ਮੇਰੇ 'ਚ ਮਿਲਿਆ, ਮੈਂ ਖਾਲਸੇ 'ਚ ਮਿਲਿਆ ਹੋਇਆ ਹਾਂ।
ਇਮ ਸੁਨ ਕੈ ਸਭ ਸਿੰਘ ਤਬ ਨਮੋ ਕਰੈ ਸਭ ਕੋਏ।
ਇਉਂ ਮਹਾਰਾਜ ਜੀ ਤੋਂ ਇਹ ਖਾਲਸੇ ਅੱਖਰ ਦੇ ਬਚਨ ਸੁਣ ਕੇ ਸਾਰਿਆਂ ਸਿੰਘਾਂ ਨੇ ਮੱਥਾ ਟੇਕਿਆ।
ਗੁਰ ਬੂਝੇ ਪੁਨ ਆਪ ਕੋ ਦਰਸ਼ਨ ਹੋਏ ਕੇ ਨਾਹੈ।
ਫੇਰ ਖਾਲਸਾ ਜੀ ਨੇ ਪੁੱਛਿਆ, ਮਹਾਰਾਜ ਉਹ ਤਾਂ ਸਾਰੀ ਗੱਲ ਠੀਕ ਹੈ। ਸਿੰਘਾਂ ਨੇ ਗੁਰਾਂ ਤੋਂ ਪੁੱਛਿਆ, ਤੁਹਾਡੇ ਦਰਸ਼ਨ ਹੋਣਗੇ ਕਿ ਨਹੀਂ ਹੋਣਗੇ ਫੇਰ ਕਦੇ ਸਾਨੂੰ?
ਬੋਲੇ ਹਉ ਬਨ ਖਾਲਸਾ ਵਰਤੋਂਗੋ ਸਭ ਮਾਹੇ।
ਮਹਾਰਾਜ ਕਹਿੰਦੇ ਮੈਂ ਤਾਂ ਵਿਆਪਕ ਹਾਂ, ਮੈਂ ਤਾਂ ਸਾਰਿਆਂ ਦੇ ਵਿੱਚ ਖਾਲਸਾ ਰੂਪ ਹੋ ਕੇ ਵਰਤਾਂਗਾ। ਇਹ ਚੀਜ਼ ਇੱਕ ਵੱਖਰੀ ਹੈ ਕਿ ਜਿਵੇਂ ਹਵਾ ਵਰਤਦੀ ਹੈ ਸਾਰਿਆਂ 'ਚ, ਇਸੇ ਪ੍ਰਕਾਰ ਜਿਵੇਂ ਹਰ ਚੀਜ਼ ਵਰਤ ਜਾਂਦੀ ਹੈ, ਕਹਿੰਦੇ ਮੈਂ ਤੁਹਾਡੇ ਵਿੱਚ ਹੀ ਵਰਤਾਂਗਾ, ਰਹਾਂਗਾ ਤੁਹਾਡੇ ਅੰਗ ਸੰਗ, ਨਜ਼ਰ ਨਹੀਂ ਆਵਾਂਗਾ ਤੁਹਾਨੂੰ, ਪਰ ਰਹਾਂਗਾ ਤੁਹਾਡੇ ਨਾਲ ਹੀ।
ਖਾਰੀ ਲਗ ਲక్ష్ਮੀ ਜਹਾਂ ਤੁਕਾਂ ਲਿਖੀ ਬਨਾਏ।
ਸੋ ਇਸ ਕਰਕੇ ਖਾਰੀ ਤੋਂ ਭਾਵ ਖਾਰਾ ਸਮੁੰਦਰ, ਜਿੱਥੇ ਤੱਕ ਲక్ష్ਮੀ ਹੈ, ਤੁਕਾਂ ਬਣਾ ਕੇ ਲਿਖੀਆਂ ਇਹ।
ਤਿਨ ਕੇ ਅਰਥ ਵਿਚਾਰੀਏ ਤੀਨ ਵਰਨ ਨਿਕਸਾਏ।
ਕਹਿੰਦੇ ਇਹਦੇ ਤਿੰਨਾਂ ਦੇ ਅਰਥ ਵਿਚਾਰੋ ਬਈ, ਇਹਨਾਂ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ। ਖਾਰੀ ਦਾ ਅਰਥ ਖਾ, ਫਿਰ ਲక్ష్ਮੀ ਤੋਂ ਲੱਲਾ, ਫਿਰ ਇਸੇ ਪ੍ਰਕਾਰ ਉਹ ਅੱਗੇ ਜਿਹੜਾ ਅੱਖਰ ਆਇਆ ਸੀ ਸੱਸੇ ਵਾਲਾ, ਉਹਦੇ ਚੋਂ ਸੱਸੇ ਨੂੰ ਕੰਨਾ ਸਾ। ਜਾਂ ਉਹ ਕਹਿੰਦੇ ਖਾਲਸੇ ਦੇ ਅਸੀਂ ਤਿੰਨ ਤਿੰਨ ਅੱਖਰ ਬਣਾ ਕੇ ਕੱਢੇ ਨੇ।
ਇਕ ਖਕਾਰ ਕੋ ਲੀਜੀਏ ਬਹੁਰ ਲਕਾਰ ਸਕਾਰ।
ਇੱਕ ਖਕਾਰ ਅੱਖਰ ਖੱਖਾ, ਇੱਕ ਲਕਾਰ ਲੀਜੀਏ ਕਹਿੰਦੇ ਲੱਲਾ, ਇੱਕ ਸਕਾਰ ਤੋਂ ਸੱਸਾ, ਇਉਂ ਖਾਲਸਾ ਅੱਖਰ ਬਣਿਆ ਹੈ।
ਤੀਨੋਂ ਕੋ ਪਦ ਖਾਲਸਾ ਕੀਨੋ ਅਰਥ ਉਚਾਰ।
ਤਿੰਨਾਂ ਦਾ ਪਦ ਹੈ ਖਾਲਸਾ। ਇਸ ਤਰ੍ਹਾਂ ਇਹਨਾਂ ਦਾ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਰਥ ਜਿਹੜਾ ਹੈ ਬਣਾ ਕੇ ਤੁਹਾਨੂੰ ਸੁਣਾ ਦਿੱਤਾ ਕਿ ਖਾ, ਲ ਤੇ ਸਾ, ਇਹ ਤਿੰਨ ਅੱਖਰਾਂ ਦੇ ਵਿੱਚ ਇੰਨਾ ਕੁਝ ਛੁਪਿਆ ਹੋਇਆ ਕਿ ਜਿਹੜਾ ਕੋਈ ਬੰਦਾ ਸਮਝ ਨਹੀਂ ਸਕਦਾ। ਜਿਵੇਂ ਕਿਹਾ ਸੀ ਖੰਜੋਗੀ ਲੰਗ ਭੋਗ ਔਰ ਗ੍ਰਹਿਣੇ ਮਾਂਝ ਸੰਗ੍ਰਹਿਣੇ ਮਾਂਝ, ਇਹਦਾ ਇਹ ਅੱਖਰ ਵਿੱਚ ਕਿੰਨੀ ਡੂੰਘਾਈ ਹੈ। ਜਾਂ ਖੰਜੋਗੀ ਕਹਿੰਦੇ ਖਾ ਖਾਲਸਾ ਜੋਗੀ ਰੂਪ ਹੋਵੇਗਾ ਤੇ ਖਾਲਸਾ ਜਿਹੜਾ ਹੋਵੇਗਾ ਲੱਲੇ ਤੋਂ ਕਹਿੰਦੇ ਲੰਗ ਭੋਗ, ਭਾਵ ਖਾਲਸਾ ਦੋ ਚੀਜ਼ਾਂ ਹੋ ਗਈਆਂ, ਇੱਕ ਜੋਗ ਹੋਵੇਗਾ, ਭੋਗ ਹੋਵੇਗਾ ਖਾਲਸੇ ਕੋਲ, ਔਰ ਸੰਗ੍ਰਹਿਣੇ ਮਾਂਝ ਇਕੱਠਾ ਕਰੇਗਾ ਖਾਲਸਾ ਨਾਮ। ਇਸ ਤਰ੍ਹਾਂ ਹੀ ਸਤਿਗੁਰੂ ਮਹਾਰਾਜ ਕਹਿੰਦੇ ਨੇ ਇਹਨਾਂ ਤੁਕਾਂ ਦੇ ਵਿੱਚ ਪਦ ਖਾਲਸਾ ਦੇ ਅੱਖਰ ਅੱਖਰ ਤੇ ਅਰਥ ਕੀਤੇ ਜਿਹੜੇ ਨੇ ਨਾ, ਉਹ ਇਸ ਢੰਗ ਦੇ ਨਾਲ ਕੀਤੇ ਹਨ। ਕੋ ਜਿਵੇਂ ਕਹਿੰਦੇ ਨੇ ਜੋ ਹੈ ਖੰਜੋਗੀ ਤੋ ਜੋਗੀ ਹੋ ਗਿਆ ਲੰਗ ਭੋਗ ਮੈਂ ਜਾਂ ਸੰਗ੍ਰਹਿਣੇ ਮਾਝ। ਤਾਂ ਇਸ ਤਰ੍ਹਾਂ ਕਹਿੰਦੇ ਨੇ ਖਾਲਸਾ ਜੋਗ ਤੇ ਭੋਗ ਦੋਹਾਂ ਨੂੰ ਮਿਲ ਕੇ ਵਿਚਰੇਗਾ। ਤੇ ਖੰਗ ਦਾ ਅਰਥ ਹੁੰਦਾ ਨਭ, ਨਭ ਤੋਂ ਮੁਰਾਦ ਮੁਰਾਦ ਹੁੰਦਾ ਚਿਦਾਕਾਸ਼। ਲੰਗ ਭੋਗ ਦਾ ਅਰਥ ਹੁੰਦਾ ਲੰਪਟ ਤੋਂ ਭਾਵ ਇਹ ਸੰਸਾਰ ਦੇ ਜਿਹੜੇ ਭੋਗ ਦੇ ਅਰਥ ਇਸ ਪ੍ਰਕਾਰ ਕਹਿਣਾ। ਸੰਗ੍ਰਹਿਣ ਦਾ ਅਰਥ ਹੈ ਇਕੱਠ ਕਰਨਾ, ਮੇਲ ਕਰਨਾ। ਇਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਖਾਲਸੇ ਦੇ ਤਿੰਨ ਅੱਖਰਾਂ ਵਿੱਚ ਹੀ ਨੇ। ਮਹਾਰਾਜ ਕਹਿੰਦੇ ਜੇ ਕੋਈ ਇਹਨਾਂ ਨੂੰ ਵਿਚਾਰ ਕਰੇ, ਖਾ ਤੇ ਲਾ ਤੇ ਸਾ, ਇਹ ਤਿੰਨਾਂ ਵਿੱਚੋਂ ਹੀ ਸਾਰਾ ਕੁਝ ਹੀ ਨਿਕਲ ਆਉਂਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਖਾਲਸ ਅੱਖਰ ਨੂੰ ਸਮਝਣਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ, ਪਰ ਅਸੀਂ ਤੁਹਾਨੂੰ ਕੁਝ ਅਰਥ ਇਹਦੇ ਕਰਕੇ ਦੱਸੇ ਹਨ।
ਚੌਪਈ ਇਮ ਕੈ ਤੂਸਨ ਭਏ ਗੁਸਾਈ।
ਇਉਂ ਕਹਿ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਫੇਰ ਨਹੀਂ ਬੋਲੇ, ਫੇਰ ਚੁੱਪ ਹੋ ਗਏ।
ਦੇਖਤ ਸਭ ਦਿਸ ਦ੍ਰਿਸ਼ਟ ਚਲਾਏ।
ਦੇਖਦਿਆਂ ਸਾਰੇ ਪਾਸੇ ਮਹਾਰਾਜ ਨੇ ਆਪਣੀ ਦ੍ਰਿਸ਼ਟੀ ਸੰਗਤ ਤੇ ਚਲਾਈ ਹੈ।
ਲਖੋ ਸੁਭਾਏ ਖਾਲਸੇ ਗੁਰ ਕੋ।
ਕਹਿੰਦੇ ਸੁਭਾਵਕ ਹੀ ਕਹਿੰਦੇ ਜੋ ਖਾਲਸਾ ਹੈ ਇਹ ਗੁਰੂ ਰੂਪ ਹੈ ਅਤੇ ਗੁਰੂ ਖਾਲਸਾ ਹੈ।
ਬੁਝਿਓ ਪੁਨ ਜੋ ਸੰਸੇ ਉਰ ਕੋ।
ਫੇਰ ਮਹਾਰਾਜ ਕਹਿੰਦੇ ਚੰਗਾ ਖਾਲਸਾ ਜੀ, ਹੁਣ ਜਿਹੜਾ ਸੰਸਾ ਸੀ ਤੁਹਾਨੂੰ ਉਹ ਤੁਹਾਡਾ ਦੂਰ ਕਰਤਾ, ਹੋਰ ਕੋਈ ਕੋਈ ਸ਼ੰਕਾ ਹੋਵੇ ਕਹਿੰਦੇ ਉਹ ਵੀ ਪੁੱਛ ਲਓ।
ਸ੍ਰੀ ਪ੍ਰਭ ਕਿਮ ਵਰਤੈ ਵਰਤਾਰਾ।
ਮਹਾਰਾਜ ਇਹ ਦੱਸੋ, ਇਹ ਜਿਹੜਾ ਵਰਤਾਰਾ ਆਪ ਜੀ ਨੇ ਕਿਹਾ ਹੈ ਇਹ ਕਿਵੇਂ ਵਰਤੇਗਾ?
ਕਿਮ ਭਾਣਾ ਹੋਵੇ ਕਰਤਾਰਾ।
ਇਹ ਵਾਹਿਗੁਰੂ ਦਾ ਭਾਣਾ ਕਿਵੇਂ ਹੋਵੇਗਾ, ਸਾਨੂੰ ਕੁਛ ਕੁ ਜ਼ਰੂਰ ਦੱਸ ਕੇ ਜਾਓ ਜੀ।
ਸਮੈ ਕਲੁ ਕੋ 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 ਹੋਏ।
ਕਲਯੁਗ ਦੇ ਸਮੇਂ ਵਿੱਚ ਕਿਵੇਂ ਕਿਵੇਂ ਹੋਵੇਗਾ ਵਰਤਾਰਾ ਵਰਤੇਗਾ।
ਵਦੈ ਰਾਜ ਨਰਪ ਕਹੀਅਨ ਸੋਏ।
ਸੋ ਇਸ ਕਰਕੇ ਆਪ ਜੀ ਨੇ ਕਿਹਾ ਕਿ ਰਾਜ ਵਧੇਗਾ, ਰਾਜਾ ਖਾਲਸਾ ਰਾਜ ਕਰੇਗਾ, ਇਹ ਰਾਜੇ ਬਣਨਗੇ।
ਹਿਰਦੈ ਖਾਲਸੇ ਲਾਲਸ ਲਹਿਓ।
ਖਾਲਸੇ ਦੇ ਹਿਰਦੇ ਵਿੱਚ ਇਹ ਲਾਲਸਾ ਹੈ ਜੀ।
ਭੂਤ ਭਵਿਖਤ ਕੀ ਗਤ ਕਹਿਓ।
ਆਉਣ ਵਾਲੇ ਸਮੇਂ ਦੇ ਕੁਝ ਬਚਨ ਸਾਨੂੰ ਜ਼ਰੂਰ ਸੁਣਾਓ।
ਇਮ ਸੁਨ ਸਿੰਘਨ ਕੀ ਅਰਦਾਸ।
ਇਉਂ ਅਰਦਾਸ ਬੇਨਤੀ ਜਦੋਂ ਸਿੰਘਾਂ ਨੇ ਕੀਤੀ ਕਿ ਮਹਾਰਾਜ ਸਾਨੂੰ ਦੱਸੋ ਆਉਣ ਵਾਲਾ ਸਮਾਂ।
ਸ੍ਰੀ ਕਲਗੀਧਰ ਕੀਨ ਪ੍ਰਕਾਸ਼।
ਕਲਗੀਧਰ ਮਹਾਰਾਜ ਜੀ ਨੇ ਫਿਰ ਕੁਝ ਬਚਨ ਖਾਲਸੇ ਦੇ ਬੇਨਤੀ ਕਰਨ ਤੋਂ ਇਉਂ ਪ੍ਰਕਾਸ਼ ਪ੍ਰਗਟ ਕੀਤੇ।
ਚਾਰ ਲੱਖ ਬੱਤੀ ਹਜ਼ਾਰਾਂ।
ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਇਹ ਚਾਰ ਲੱਖ ਬੱਤੀ ਹਜ਼ਾਰ।
ਕਲੂ ਆਰ ਬਲ ਕਰੀ ਉਚਾਰਾ।
ਕਹਿੰਦੇ ਭਾਈ ਇਹ ਵੇਦਾਂ ਸ਼ਾਸਤਰਾਂ ਚ ਉਮਰ ਕਲਯੁਗ ਦੀ ਇੰਨੀ ਲਿਖੀ ਹੈ, ਚਾਰ ਲੱਖ ਬੱਤੀ ਹਜ਼ਾਰ ਸਾਲ ਕੁੱਲ ਉਮਰ ਹੈ। ਹਲੇ ਪੰਜ ਹਜ਼ਾਰ ਸਾਲ ਹੀ ਲੰਘਿਆ ਕਲਯੁਗ, ਪੰਜ ਹਜ਼ਾਰ ਸਾਲ 'ਚ ਹੀ ਗੇੜੇ ਖਵਾਤੇ ਆਪਣੇ ਸਾਰਿਆਂ ਦੇ, ਤਾਂ ਹੁਣ ਗਾਹਾਂ ਹਲੇ ਕਿਵੇਂ ਲੰਘੇਗਾ? ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਖਾਲਸਾ ਪੁੱਛ ਰਿਹਾ ਜੀ, ਇਹ ਖਾਲਸਾ ਜੀ ਪੁੱਛਦੇ ਨੇ ਸਾਰੇ ਵੀ ਇਹ ਬਣੂਗਾ ਕੀ ਸਾਡਾ?
ਜਿਸ ਮੈਂ ਸੰਤ ਹੋਏ ਬ੍ਰਹਮ ਗਿਆਨੀ।
ਮਹਾਰਾਜ ਕਹਿੰਦੇ ਐਸੀ ਨਹੀਂ ਗੱਲ ਹੈ ਜਿਹਦੇ ਵਿੱਚ ਬਹੁਤ ਸਾਰੇ ਸੰਤ ਮਹਾਤਮਾ ਬ੍ਰਹਮ ਗਿਆਨੀ ਗੁਰਮੁਖ ਹੋਣਗੇ।
ਸਗਰੇ ਦੋਖ ਕਰੈ ਜੋਹਾਨੇ।
ਜਿਹੜੇ ਰੱਬ ਦੇ ਬੰਦੇ ਹੋਣਗੇ, ਰੱਬ ਦੇ ਪਿਆਰੇ ਹੋਣਗੇ, ਉਹ ਸਾਰੇ ਜਿਹੜੇ ਦੋਸ਼ ਨੇ ਦੂਰ ਕਰਨਗੇ ਲੋਕਾਂ ਦੇ।
ਦੋਹਰਾ। ਕਲ ਦਰਸ਼ਨ ਕੇ ਕਾਰਣੇ ਉਠੇ ਪ੍ਰਾਤ ਇਕ ਬਰਖ।
ਸੋ ਇਸ ਕਰਕੇ ਕੱਲ ਦੇ ਕਲਯੁਗ ਦੇ ਦਰਸ਼ਨ ਵਾਸਤੇ ਕਹਿੰਦੇ ਇੱਕ ਬਰਖ ਇੱਕ ਪ੍ਰਾਤ ਭਾਵ ਅੰਮ੍ਰਿਤ ਵੇਲੇ ਉੱਠੋ।
ਨਗਰ ਦੂਰ ਹੋਏ ਦੇਖੀਐ, ਤਬ ਦਰਸਾਵੈ ਹਰਖ।
ਦੂਰ ਨਗਰ ਤੋਂ ਦੂਰ ਜਾ ਕੇ ਡਿਠੋਸ ਤਾਂ ਉਹ ਦਰਸ਼ਨ ਕਰਕੇ ਇਹ ਖੁਸ਼ ਹੋਇਆ। ਭਾਵ ਕਲਯੁਗ ਨੇ ਇਸ ਢੰਗ ਨਾਲ ਇੱਕ ਸਾਲ ਕਲਯੁਗ ਗੁਰੂ ਨਾਨਕ ਦੇ ਦਰਸ਼ਨਾਂ ਨੂੰ ਸਵੇਰੇ ਉੱਠ ਕੇ ਤੁਰਿਆ। ਭਾਵ ਪਹਿਲਾਂ ਤਾਂ ਕਿੰਨਾ ਚਿਰ ਕਲਯੁਗ ਨੂੰ ਦਰਸ਼ਨ ਨਹੀਂ ਦਿੱਤੇ, ਜਦੋਂ ਦਰਸ਼ਨ ਕਰਨ ਦੀ ਇੱਛਾ ਕਰਦਾ ਸੀ ਮਹਾਰਾਜ ਨੇ ਸੋਚਿਆ ਵੀ ਇਹਦਾ ਭਲਾ ਹੋ ਜਾਣਾ, ਭਲਾ ਇਹਦਾ ਅਸੀਂ ਕਰਨਾ ਨਹੀਂ। ਪਰ ਫੇਰ ਬਹੁਤ ਮਿੰਨਤਾਂ ਤਰਲਿਆਂ ਤੋਂ ਬਾਅਦ ਕਹਿੰਦੇ ਇੱਕ ਸਵੇਰ ਉੱਠਿਆ, ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ, ਤਾਂ ਜਾ ਕੇ ਇਹਨੂੰ ਕਿਤੇ ਦਰਸ਼ਨ ਹੋਏ।
ਨਗਨ ਸਿਸ਼ਨ ਬਾਤਲ ਵਪੁ, ਘਰ ਮੈਂ ਭੋਜਨ ਖਾਏ।
ਪਰ ਕਹਿੰਦੇ ਇਹਦਾ ਜਿਹੜਾ ਸਰੂਪ ਹੈ ਨਾ, ਉਹ ਸਰੀਰ ਜਿਹਾ ਜਿਹੜਾ ਉਹ ਚੰਗਾ ਨਹੀਂ ਸੀ, ਇਹ ਇਹੋ ਜਿਹਾ ਹੀ ਰਹਿੰਦਾ ਹਰ ਵਕਤ ਨਗਨ ਹੋਣ ਕਰਕੇ ਇਸ ਢੰਗ ਦੇ ਨਾਲ ਇੱਕ ਤੇ ਹਰ ਵਕਤ।